Hello guys, welcome back to today's vlog. ਅੱਜ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਜਿਹੜੀ ਮਾਊਂਟੇਨ ਤੇ ਹਰੇਕ ਸਾਲ ਹੁੰਦੀ ਆ ਅਕਤੂਬਰ 'ਚ, ਤੇ ਇੱਕ ਇਵੈਂਟ ਹੁੰਦੀ ਆ ਮਾਊਂਟੇਨ ਤੇ, ਤੇ ਉਹ ਸਕੇਅਰਕਰੋ ਫੈਸਟੀਵਲ ਹੁੰਦੀ ਆ, ਤੇ ਉਹ ਹਰੇਕ ਸਾਲ ਹੁੰਦੀ ਆ। ਜਿਹੜੀ ਸਕੇਅਰਕਰੋ ਫੈਸਟੀਵਲ ਹੁੰਦੀ ਆ, ਉਹ ਕੰਪੀਟੀਸ਼ਨ ਹੁੰਦੇ ਆ, ਤੇ ਸਾਰੇ ਲੋਕ ਆਪਦੇ ਜਿਵੇਂ ਬਣਾ ਕੇ ਸਕੇਅਰਕਰੋ ਫਿਰ ਨੋਮੀਨੇਟ ਕਰਦੇ ਆ। ਜਿਵੇਂ ਡਿਫਰੈਂਟ ਕੈਟਾਗੋਰੀਜ਼ ਹੁੰਦੇ ਨੇ ਸਕੇਅਰਕਰੋ ਕੰਪੀਟੀਸ਼ਨ, ਜਿਵੇਂ for example like best in show ਔਰ ਜਿਵੇਂ ਪੀਪਲਸ ਚੋਇਸ ਹੋ ਗਈ। ਤੇ ਜਿਵੇਂ ਕੰਪੀਟੀਸ਼ਨ ਜਦੋਂ ਕੋਈ ਜਿੱਤ ਲੈਂਦੇ ਆ ਜਿਵੇਂ ਕੋਈ ਕੈਟਾਗੋਰੀ ਤੋਂ, ਉਦੋਂ ਪ੍ਰਾਈਜ਼ ਮਿਲਦੇ ਆ ਪੈਸਿਆਂ ਦੀ, ਤੇ ਗੁੱਡ ਕੰਪੀਟੀਸ਼ਨ ਆ। ਸੇ ਜਿਵੇਂ ਸਕੂਲੇ ਵੀ ਕਰਦੇ ਹੁੰਦੇ ਨੇ, ਜਿਵੇਂ ਸਕੂਲ ਸਾਰੇ ਜਵਾਕ ਜਿਵੇਂ ਨਿੱਕੀ ਨਿੱਕੀ ਚੀਜ਼ ਬਣਾਉਂਦੇ ਨੇ, ਫਿਰ ਇਕੱਠੇ ਕਰਕੇ ਫਿਰ ਵੱਡਾ ਸਕੇਅਰਕਰੋ ਬਣਾ ਲੈਂਦੇ ਆ। ਜਿਵੇਂ ਇਸ ਮੇਰਾ ਪ੍ਰਾਇਮਰੀ ਸਕੂਲ ਆ, ਤੇ ਮੇਰੇ ਪ੍ਰਾਇਮਰੀ ਸਕੂਲ ਨੇ ਸਕੇਅਰਕਰੋ ਬਣਾਏ ਸਪਾਈਡਰਮੈਨ ਥੀਮ ਤੇ, ਜਿਵੇਂ ਟਰੀ ਤੇ ਟੰਗੇ ਹੋਏ ਇੱਕ ਸਪਾਈਡਰਮੈਨ, ਫਿਰ ਇੱਕ ਹੋਰ ਵੀ ਚੀਜ਼, ਤੇ ਜਿਵੇਂ ਇਹ ਜਵਾਕ ਬਣੇ ਹੋਏ ਬੈਟਮੈਨ ਹੋ ਗਿਆ, ਫਾਇਰਮੈਨ ਹੋ ਗਿਆ। ਇਹ ਬਹੁਤ ਜਿਵੇਂ ਸਾਰੇ ਜਵਾਕ ਇਕੱਠੇ ਹੋ ਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਬਣਾਉਂਦੀਆਂ ਨੇ, ਕਿਉਂਕਿ ਇੱਕ ਸਕੂਲ ਕੈਟਾਗੋਰੀ ਹੁੰਦੀ ਹੈ, ਤੇ ਜਿਹੜੀ ਸਭ ਤੋਂ ਸਕੂਲ ਨੇ ਸਭ ਤੋਂ ਬੈਸਟ ਬਣਾਈ ਚੀਜ਼, ਉਹਨੂੰ ਵੀ ਪ੍ਰਾਈਜ਼ ਮਿਲਦੀ ਹੈ। ਤੇ ਜਿਹੜੇ ਉੱਤੇ ਟੰਗੇ ਹੋਏ ਨੇ, ਉਹ ਜਿਵੇਂ ਫਲਾਈਂਗ ਸਪਾਈਡਰਮੈਨ ਆ। ਹੁਣ ਆਪਾਂ ਤੁਹਾਨੂੰ ਹੋਰ ਸਕੇਅਰਕਰੋ ਦਿਖਾਉਂਦੇ ਆ, ਤੇ ਇੱਥੇ ਜਿਵੇਂ ਦੋ ਸਕੇਅਰਕਰੋ ਬੈਠੇ ਹੋਏ ਨੇ ਕੁਰਸੀ ਤੇ। ਤੇ ਕਈ ਲੋਕ ਜਿਵੇਂ ਕੰਪੀਟੀਸ਼ਨ 'ਚ ਨਹੀਂ ਜਾਂਦੇ, ਉਹ ਉਂਝ ਹੀ ਜਿਵੇਂ ਨਿੱਕੀਆਂ ਨਿੱਕੀਆਂ ਚੀਜ਼ਾਂ ਫਨ ਲਈ ਬਣਾ ਲੈਂਦੇ ਆ। ਜਿਵੇਂ ਆਹ ਹੋ ਗਿਆ ਆਹ, ਜਿਵੇਂ ਫਾਇਰਮੈਨ ਸਟੇਸ਼ਨ ਦੇ ਅੱਗੇ ਉਂਝ ਹੀ ਜਿਵੇਂ ਡਿਸਪਲੇ ਵੀ ਕਰਦੇ ਆ। ਜਿਵੇਂ ਕਈ ਲੋਕ ਜਿਵੇਂ ਆਪਦੇ ਜਿਵੇਂ ਬਿਜ਼ਨਸਾਂ ਜਿਵੇਂ ਪ੍ਰਮੋਟ ਕਰਨ ਨੂੰ, ਦਿਖਾਉਣ ਨੂੰ ਵੀ ਥੋੜ੍ਹੀ ਜਿਹੀ ਫਨ ਜਿਹੀ ਆ, ਤੇ ਬਹੁ ਬਹੁਤ ਵਧੀਆ ਹੁੰਦਾ ਜਿਵੇਂ ਇਵੈਂਟ ਮਾਊਂਟਨ 'ਤੇ, ਅਤੇ ਬਹੁਤ ਟੂਰਿਸਟ ਅਤੇ ਕਸਟਮਰਸ ਨੂੰ ਅਟਰੈਕਟ ਕਰਦਾ ਵਾ।
ਹਲੇ ਕਿੰਡਰਗਾਰਟਨ ਦੇ ਛੋਟੇ ਛੋਟੇ ਤਾਂ ਬੱਚੇ ਹੁੰਦੇ ਆ, ਅੰਡਰ ਫੋਰ ਹੁੰਦੇ ਨੇ ਜਿਹੜੇ ਹੁੰਦੇ ਨਾ, ਮੈਨੂੰ ਲੱਗਦਾ ਫੋਰ ਈਅਰ ਦੇ ਹੁੰਦੇ ਨੇ ਸਾਰੇ। ਇਹ ਕਿੰਡੀ ਵਾਲਿਆਂ ਨੇ ਬਣਾਏ ਨੇ ਆਪਦੇ ਵੱਲੋਂ। ਮੈਂ ਕਹਿੰਦੀ ਆ ਵੇਨੀ ਇਹਨਾਂ ਨੂੰ ਚਾਹੀਦਾ ਪ੍ਰਾਈਜ਼, ਇਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਛੋਟੇ ਬੱਚਿਆਂ ਨੇ, ਹਾਂ, ਬੱਚਿਆਂ ਨੇ ਬਣਾਏ ਨੇ ਨਾ।
ਮਿਹਨਤ ਤਾਂ ਬਹੁਤ ਕੀਤੀ ਆ ਪਰ ਜੀ। ਵਿਚਾਰੇ ਫਿਰ ਕਦੋਂ ਕਦੋਂ ਸਟੱਫ ਜੇ ਸਾਂਭਦੇ ਸੀ, ਕਿੱਥੇ ਲੈ ਕੇ ਆਉਣ।
ਬਾਕੀ ਉਹਦੇ ਪੇਂਟਿੰਗ ਕੀਤੀ ਉਹਨਾਂ ਨੇ, ਜੋ ਵੀ ਕੀਤਾ ਆ, ਡਰਾਇੰਗ ਕੀਤੀ, ਪੇਂਟ ਕੀਤੀ।
ਚੱਲ ਆ ਜਾ ਉਹ ਚੱਕ।
ਪੇਂਟਿੰਗ ਕਰ ਰਹੀ ਹੂੰ, ਆ ਦੇਖ ਪੇਂਟਿੰਗ। ਹਾਂ, ਪੇਂਟਿੰਗ ਕਰ ਰਹੀ ਹੈ, ਪੇਂਟਿੰਗ ਪੇਂਟਿੰਗ ਕਰ ਰਹੀ ਹੈ। ਕਿਆ ਦੇਖ।
ਹੁਣ ਇੱਥੇ ਹੋ ਗਿਆ, ਇਹ ਪੱਕਾ ਕੰਪੀਟੀਸ਼ਨ 'ਚ ਹੋਣਗੇ। ਤੇ ਇੱਥੇ ਜਿਵੇਂ ਟੰਗਿਆ ਹੋਇਆ, ਵਾਧੂ ਡੈਕੋਰੇਸ਼ਨ ਲਾਈ ਹੋਈ ਆ, ਇੱਕ ਡੋਲ ਲਾਈ ਹੋਈ ਆ ਤੇ ਉਹਨੂੰ ਜਿਵੇਂ ਸਵਿੰਗ ਤੇ ਬਿਠਾਈ ਹੋਈ ਆ। ਮੇਰੇ ਮੰਮਾ ਸਵਿੰਗ ਕਰੀ ਜਾਂਦੇ ਆ ਡੋਲ ਨੂੰ। ਤੇ ਬਹੁਤ ਸੋਹਣਾ ਬਣਾਉਂਦੇ ਆ, ਜਿਵੇਂ ਬਹੁਤ ਐਫਰਟ ਪਾਉਂਦੇ ਹੁੰਦੇ ਆ ਜਿਵੇਂ ਸਕੇਅਰਕਰੋ ਬਣਾਉਣ ਨੂੰ। ਤੇ ਜਵਾਕ ਮਾਊਂਟੇਨ 'ਤੇ ਬਹੁਤ ਪਸੰਦ ਕਰਦੇ ਹੁੰਦੇ, ਜਿਵੇਂ ਕਿ ਵਾਧੂ ਜਵਾਕ ਵੇਖੇ ਹੋਏ ਨੇ ਜਿਹੜੇ ਨਾਲ ਲੱਗ ਕੇ ਫੋਟੋ ਖਿੱਚ ਰਹੇ ਹੁੰਦੇ ਨੇ। ਫਿਰ ਫੋਟੋ ਖਿੱਚ ਕੇ ਸੋਹਣੀ ਜਿਹੀ ਮੈਮਰੀ ਬਣ ਜਾਂਦੀ ਆ ਤੇ ਉਹ ਸਾਰੀ ਉਮਰ ਲਈ ਰੱਖ ਸਕਦੇ ਹੋ ਮੈਮਰੀਜ਼। ਤੇ ਜਿਵੇਂ ਇੱਥੇ ਬੈਟ ਟੰਗੀ ਹੋਈ ਆ, ਫਿਰ ਜਿਵੇਂ ਲੋਕ ਬਹੁਤ ਜਿਵੇਂ ਨਿੱਕੀਆਂ ਨਿੱਕੀਆਂ ਚੀਜ਼ਾਂ ਬਣਾ ਕੇ ਸੋਹਣਾ ਬਣਾ ਦਿੰਦੇ ਆ ਤੇ ਬਹੁਤ ਅੱਛਾ। ਅੱਜ ਮਾਊਂਟੇਨ 'ਤੇ ਬਹੁਤ ਹਵਾ ਚੱਲੀ ਜਾਂਦਾ ਸੀ ਤੇ ਜੇ ਤੇ ਤੁਸੀਂ ਸਕੇਅਰਕਰੋ ਨੂੰ ਵੇਖ ਸਕਦੇ ਹੋ, ਸਕੇਅਰਕਰੋ ਦੇ ਵਾਲ ਉੱਡੀ ਜਾਂਦੇ ਨੇ। ਤੇ ਜਿਹੜੀ ਪਰਪਲ ਗੁੱਤ ਆ, ਉਹ ਮੇਰੀ ਮਾਸੀ ਦੇ ਨਕਲੀ ਵਾਲ ਵਾਂਗੂ ਉੱਡੀ ਜਾਂਦੇ ਆ। ਤੇ ਜਿਹੜੀ ਪਿੰਕ ਵਾਲਾਂ ਵਾਲੀ ਆ, ਉਹ ਮੇਰੇ ਮੰਮਾ ਦੇ ਵਾਲ ਵਾਂਗੂ ਉੱਡਦੇ, ਬਹੁਤ ਸੋਹਣੇ, ਬਹੁਤ ਅੱਛੇ। ਤੇ ਮੈਨੂੰ ਤਾਂ ਐਵੇਂ ਹੋ ਰਿਹਾ ਵੀ ਕਿਤੇ ਸਕੇਅਰਕਰੋ ਉੱਡੀ ਨਾ ਜਾਵੇ ਇਸ ਹਵਾ 'ਚ।
ਦੇਖੋ ਤੁਸੀਂ, ਇੱਥੇ ਹਾਈਡਿੰਗ ਸਪੋਟ ਆ। ਇੱਥੇ ਨਾ ਪੁਲਿਸ ਵਾਲੇ ਬਹਿੰਦੇ ਹੁੰਦੇ ਆ ਲੁੱਕ ਕੇ ਸਪੀਡ ਚੈੱਕ ਕਰਨ ਵਾਸਤੇ। ਤੇ ਇੱਥੇ ਹੁਣ ਇਹਨਾਂ ਨੇ ਪੁਲਿਸਮੈਨ ਬਣਾਇਆ ਹੋਇਆ ਸਕੇਰੀਕਰੋ ਦੇ ਵਿੱਚ, ਤੇ ਇਹ ਹੁਣ ਸਪੀਡ ਚੈੱਕ ਕਰ ਰਿਹਾ ਹੈ ਲੋਕਾਂ ਦੀ, ਤੁਸੀਂ ਦੇਖ ਸਕਦੇ ਹੋ।
ਤੇ ਜਿਹੜਾ ਆ ਸਕੇਅਰਕਰੋ ਆ, ਇਹ ਮਾਊਂਟੇਨ ਦੇ ਉੱਤੇ ਬਹੁਤ ਹੈਂਗ ਗਲਾਈਡਿੰਗ ਪਪੂਲਰ ਆ ਤੇ ਹੈਂਗ ਗਲਾਈਡਿੰਗ ਥੀਮ ਆ ਸਕੇਅਰਕਰੋ ਬਣਾਈ ਆ ਉੱਤੇ ਸਿਕਸ ਸੈਵਨ ਲਾ ਕੇ।